ਤੁਸੀਂ ਦੇਖ ਰਹੇ ਹੋ ਡੀਡੀ ਤੇ ਮੈਂ ਹਾਂ ਤੁਹਾਡਾ ਆਪਣਾ ਪੱਤਰਕਾਰ ਹਰਜਿੰਦਰ ਸਿੰਘ ਚੰਦੀ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਸੰਗੋਵਾਲ ਟੋਲ ਪਲਾਜ਼ੇ ਦੇ ਉੱਤੇ। ਇਹ ਟੋਲ ਪਲਾਜ਼ੇ ਦੇ ਉੱਤੇ ਬੀਕੇਯੂ ਪੰਜਾਬ ਵੱਲੋਂ ਧਰਨਾ ਲਾ ਕੇ ਅਣਮਿੱਥੇ ਸਮੇਂ ਲਈ ਇਸ ਦੀ ਜਿਹੜੀ ਪਰਚੀ ਸੀ, ਉਸ ਨੂੰ ਬੰਦ ਕਰਵਾ ਦਿੱਤਾ ਗਿਆ ਹੈ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਨਕੋਦਰ ਤੋਂ ਲੈ ਕੇ ਜਗਰਾਵਾਂ ਤੱਕ ਇਹ ਜਿਹੜਾ ਰੋਡ ਹੈ, ਕਰੀਬਨ 38 ਕਿਲੋਮੀਟਰ ਰੋਡ ਪੈਂਦਾ ਹੈ, ਜਿਹਦੀ ਹਾਲਾਤ ਬਹੁਤ ਬੁਰੀ ਆ, ਖਸਤਾ ਹਾਲਤ ਹੋ ਚੁੱਕੀ ਹੈ। ਔਰ ਬੀਕੇਯੂ ਵੱਲੋਂ ਵਾਰ-ਵਾਰ ਜਿਹੜਾ ਹੈਗਾ ਆ ਆਪਣੇ ਟੋਲ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਰਹੀ ਹੈ, ਪਰ ਜਿਹੜੀ ਕਿਸੇ ਸਿੱਟੇ ਤੇ ਨਹੀਂ ਪੁੱਜੀ, ਤਾਂ ਆਖਰ ਦੇ ਉੱਤੇ ਆਣ ਕੇ ਬੀਕੇਯੂ ਪੰਜਾਬ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਟੋਲ ਦੀ ਪਰਚੀ ਨੂੰ ਬੰਦ ਕਰਾ ਦਿੱਤਾ ਜਾਵੇ। ਕੀ ਇਹ ਸੜਕ ਵਾਕਈ ਖਸਤਾ ਹਾਲਤ ਆ? ਆਪਾਂ ਗੱਲ ਕਰਦੇ ਹਾਂ, ਉਹ ਮੋਟਰਸਾਈਕਲ ਤੇ ਆ ਰਹੇ ਆ, ਉਹਨਾਂ ਦੇ ਨਾਲ ਗੱਲ ਕਰਾਂਗੇ ਆਪਾਂ। ਆ ਜਾਓ ਇੱਧਰ। ਇਹ ਦੇਖੋ, ਆਹ ਸੜਕ ਦਾ ਦੇਖੋ ਕੀ ਹਾਲਾਤ ਹੈ। ਔਰ ਕਰੀਬਨ ਕਹਿੰਦੇ ਕਿ 15 ਸਾਲ ਪਹਿਲਾਂ ਇਹ ਜਿਹੜਾ ਟੋਲ ਪਲਾਜ਼ਾ ਚਾਲੂ ਕੀਤਾ ਗਿਆ ਸੀਗਾ, 15 ਸਾਲ ਇਹ ਇੱਕ ਵਾਰ ਇਹ ਸੜਕ ਬਣੀ ਹੈ। 12 ਸਾਲ ਦੀ ਇਹਦੀ ਮਿਆਦ ਸੀ। 2015 ਵਿੱਚ ਇਹ ਟੋਲ ਪਲਾਜ਼ਾ ਚਾਲੂ ਹੋਇਆ, 2027 'ਚ ਇਹਦੀ ਮਿਆਦ ਖਤਮ ਹੋਣ ਜਾ ਰਹੀ ਹੈ। ਔਰ ਮੇਰੇ ਨਾਲ ਨੇ ਇਹ ਵੀਰ। ਹਾਂਜੀ ਵੀਰ, ਕੀ ਨਾਂ ਤੁਹਾਡਾ?
ਮੇਰਾ ਨਾਮ ਅਜੀਤ ਸਿੰਘ ਜੀ।
ਅਜੀਤ ਸਿੰਘ ਜੀ, ਤੁਸੀਂ ਇੱਧਰੋਂ ਆ ਰਹੇ ਹੋ ਬਾਈਕ ਦੇ ਉੱਤੇ, ਕੀ ਵਾਕਈ ਸੜਕ ਦੀ ਹਾਲਤ ਖਸਤਾ ਹੈ?
ਭਾਜੀ, ਬਹੁਤ ਮਾੜਾ ਹਾਲ ਆ ਸੜਕ ਦਾ ਜੀ।
ਅੱਛਾ ਜੀ।
ਬਹੁਤ ਜ਼ਿਆਦਾ ਮਾੜਾ ਹਾਲ।
ਅੱਛਾ ਜੀ। ਕਹਿੰਦੇ
ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ ਆਪਾਂ।
ਇਹ ਸੜਕ ਤੇ ਆਮ ਹੀ ਕਹਿੰਦੇ ਹਾਦਸੇ ਹੁੰਦੇ ਰਹਿੰਦੇ ਆ, ਇੰਨੇ ਖੱਡੇ ਪੈ ਚੁੱਕੇ ਆ ਕਿ ਇਹਦੇ ਵਿੱਚ ਜਦੋਂ ਮੀਂਹ ਕਣੀ ਪੈਂਦਾ ਆ ਬਾਰਿਸ਼ਾਂ ਦੇ ਦਿਨਾਂ ਦੇ ਵਿੱਚ, ਤਾਂ ਇਹਦਾ ਬਹੁਤ ਬੁਰਾ ਜਿਹੜਾ ਹਾਲਾਤ ਸੜਕ ਦਾ ਹੋ ਜਾਂਦਾ ਆ। ਟੋਏ ਪਏ ਹੋਏ ਆ, ਚਿੱਕੜ ਚਾਲੇ ਪੈਦਾ ਹੋ ਜਾਂਦੇ ਆ ਔਰ ਆਮ ਜਿਹੜੇ ਲੋਕ ਹੈਗੇ ਪਬਲਿਕ ਨੇ ਡਿੱਗ ਡਿੱਗ ਕੇ ਉਹ ਸੱਟਾਂ ਲਵਾ ਰਹੇ ਆ ਔਰ ਐਕਸੀਡੈਂਟ ਦਾ ਕਾਰਨ ਬਣ ਰਹੀ ਹੈ ਸੜਕ। ਕੀ ਇਹ ਸਹੀ ਹੈ?
ਬਿਲਕੁਲ ਸਹੀ ਆ ਜੀ। ਕਹਿਣ ਦਾ ਭਾਵ ਜੀ, ਜਿੰਨੀ ਇਹ ਰੋਡ ਆ ਨਾ ਜਗਰਾਵਾਂ ਤੋਂ ਲੈ ਕੇ ਜਲੰਧਰ ਤੱਕ, ਇਹ ਰੋਡ ਬੋਲਾ ਹੀ ਟੁੱਟਿਆ ਹੋਇਆ ਜੀ।
ਠੀਕ ਹੈ ਜੀ।
ਇੱਥੇ ਤੇ ਦੋ ਜਿਹੜਾ ਮੋਟਰਸਾਈਕਲ ਆ, ਬਾਈਕ ਆ, ਇਹ ਵੀ ਲੰਘਾਉਣਾ ਚਲਾਉਣਾ ਬਹੁਤ ਔਖਾ ਜੀ। ਠੀਕ ਆ ਜੀ।
ਠੀਕ ਹੈ ਜੀ।
ਯਾਨੀ ਕਿ ਬੇਹਾਲ, ਸੜਕ ਬਹੁਤ ਟੁੱਟੀ ਹੋਈ, ਤੁਸੀਂ ਆਪ ਹੀ ਦੇਖ ਲਓ ਜੀ। ਪਿੱਛੇ ਲਿਜਾ ਕੇ ਜਿਹੜੇ ਟੋਏ ਪਏ ਹੋਏ ਆ, ਟੋਏ ਨੇ ਜ਼ਬਰਦਸਤ ਪਏ ਵੀ ਦਿਨੇ ਵੀ, ਦਿਨ ਵਾਲਾ ਰੋਡ ਤਾਂ ਬਿਲਕੁਲ ਵੀ ਹੈ ਨਹੀਂਗਾ, ਰਾਤ ਕਿੱਥੇ ਚਲਾ ਲਾਂਗੇ ਜੀ ਇਹ?
ਕੀ ਨਾਂ ਦੱਸਿਆ ਤੁਸੀਂ?
ਮੇਰਾ ਨਾਮ ਅਜੀਤ ਸਿੰਘ ਹੈ ਜੀ।
ਅਜੀਤ ਸਿੰਘ ਸਾਨੂੰ ਦੱਸ ਰਿਹਾ ਕਿ ਇਹ ਸੜਕ ਦੀ ਹਾਲਤ ਬਹੁਤ ਖਸਤਾ ਆ, ਟੁੱਟੀ ਹੋਈ ਹੈ। ਅਸੀਂ ਗੱਲ ਕਰਾਂਗੇ ਬੀਕੇਯੂ ਪੰਜਾਬ ਦੇ ਅਧਿਕਾਰੀਆਂ ਦੇ ਨਾਲ ਕਿ ਉਹਨਾਂ ਦਾ ਅਗਲਾ ਜਿਹੜਾ ਹੈਗਾ ਵਾ ਕੀ ਜਿਹੜਾ ਹੈਗਾ ਟਾਰਗੇਟ ਹੈ ਕਿ ਉਹ ਇਹ ਰੋਡ ਨੂੰ ਜਿਹੜਾ ਹੈਗਾ ਧਰਨਾ ਕਿੰਨਾ ਚਿਰ ਚਲਾਉਂਦੇ ਆ। ਅਸੀਂ ਉਹਨਾਂ ਦੇ ਨਾਲ ਗੱਲ ਕਰਦੇ ਆ। ਮੇਰੇ ਨਾਲ ਇੱਧਰ ਆਓ, ਇਹ ਮੁਸਾਫਰ ਆ ਵੀਰ ਹੁਣੀ, ਇਹਨਾਂ ਦੇ ਨਾਲ ਗੱਲਬਾਤ ਕਰਦੇ ਆ। ਆਓ ਜੀ। ਹਾਂਜੀ ਵੀਰੇ, ਕਿੱਥੋਂ ਆ ਰਹੇ ਹੋ ਤੁਸੀਂ?
ਮੈਂ ਜੀ ਨਕੋਦਰ ਤੋਂ ਆ ਰਿਹਾ।
ਨਕੋਦਰ ਤੁਸੀਂ ਆ ਰਹੇ ਹੋ। ਨਕੋਦਰ ਤੋਂ ਲੈ ਕੇ ਇੱਥੋਂ ਤੱਕ ਜਿਹੜੀ ਸੜਕ ਦੀ ਹਾਲਤ ਕਿਵੇਂ ਲੱਗੀ ਤੁਹਾਨੂੰ?
ਬਹੁਤ ਖਰਾਬ ਆ ਜੀ, ਟੁੱਟੀ ਪਈ ਆ ਸਾਰੀ।
ਇਹ ਜਿਹੜਾ ਧਰਨਾ ਲਾਇਆ ਗਿਆ ਵਾ, ਇਹ ਬਿਲਕੁਲ ਸਹੀ ਲਾਇਆ ਗਿਆ?
ਹਾਂਜੀ ਹਾਂ, ਸੜਕ ਸਾਰੀ ਟੁੱਟੀ ਵੀ ਹੈ, ਬਹੁਤ ਬੁਰਾ ਹਾਲ ਹੀ ਹੈ, ਗੱਡੀ ਬੁੜਕਦੀ ਆਂਦੀ ਹੈ ਜੀ।
ਇਹ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਆ?
ਮੈਂ ਬਰਨਾਲੇ ਦਾ ਗਾ ਜੀ।
ਤੁਸੀਂ ਇੱਥੋਂ ਬਰਨਾਲੇ ਲੰਘ ਕੇ ਜਾਣਾ?
ਹਾਂਜੀ ਹਾਂ।
ਪਰਚੀ ਤੁਹਾਡੀ ਨਿਰੰਤਰ ਕੱਟੀ ਜਾਂਦੀ ਰਹੀ ਜਦੋਂ ਇੱਥੋਂ ਲੰਘਦੇ ਰਹੇ?
ਹਾਂਜੀ ਹਾਂ।
ਔਰ ਰੋਡ ਨਹੀਂ ਬਣਾਇਆ ਜਾ ਰਿਹਾ?
ਹਾਂਜੀ ਹਾਂ।
ਰੋਡ ਦੀ ਹਾਲਤ ਬਹੁਤ ਖਸਤਾ।
ਸਹੀ ਗੱਲ ਹੈ ਜੀ।
ਬਣਨਾ ਚਾਹੀਦਾ।
ਬਿਲਕੁਲ ਜੀ।
ਲਓ ਜੀ, ਮੁਸਾਫਰ ਦੱਸ ਰਿਹਾ ਕਿ, ਹਾਂਜੀ, ਜਿੱਧਰ ਦੀ ਮਰਜ਼ੀ ਲੰਘ ਲਓ, ਰੋਡ ਫ੍ਰੀ ਕੀਤਾ ਹੈ। ਮੁਸਾਫਰ ਦੱਸ ਰਿਹਾ ਕਿ ਰੋਡ ਦੀ ਹਾਲਤ ਬਹੁਤ ਖਸਤਾ ਆ, ਬਰਨਾਲੇ ਜਾਣਾ ਸੀਗਾ ਔਰ ਹੁਣ ਤੱਕ, ਕੱਲ੍ਹ ਤੱਕ ਇਹ ਰੈਗੂਲਰ ਜਿਹੜੀ ਹੈਗੀ ਇੱਥੇ ਪਰਚੀ ਕੱਟੀ ਜਾਂਦੀ ਰਹੀ ਹੈ। ਔਰ ਅਸੀਂ ਅਧਿਕਾਰੀਆਂ ਦੇ ਨਾਲ ਇੱਥੇ ਗੱਲ ਕੀਤੀ ਸੀ, ਇੱਥੇ ਜਿਹੜੇ ਟੋਲ ਦੇ ਮੈਨੇਜਰ ਆ, ਉਹਨਾਂ ਦਾ ਕਹਿਣਾ ਸੀ ਕਿ ਕਰੀਬਨ ਸਾਨੂੰ ਹਰ ਮਹੀਨੇ ਦੀ ਜਿਹੜੀ ਮੰਥਲੀ ਇਨਕਮ ਆ ਇਸ ਟੋਲ ਤੋਂ, ਉਹ 50 ਤੋਂ 55 ਲੱਖ ਰੁਪਏ ਦੀ ਮੰਥਲੀ ਇਨਕਮ ਹੈਗੀ ਹੈ, ਜਿਹੜੀ ਉਹ ਆਪਣੇ ਮੂੰਹੋਂ ਮੰਨ ਰਹੇ ਸੀ। ਰੋਹਨ ਰਾਜਦੀਪ ਜਿਹੜਾ ਇਹ ਟੋਲ ਪਲਾਜ਼ਾ ਆ, ਔਰ ਇਹ ਟੋਲ ਪਲਾਜ਼ਾ 2015 ਦੇ ਵਿੱਚ ਜਿਹੜਾ ਚਾਲੂ ਕੀਤਾ ਗਿਆ ਸੀਗਾ, ਔਰ ਇਸ ਟੋਲ ਪਲਾਜ਼ੇ ਦੀ ਜਿਹੜੀ ਇਨਕਮ ਸੀ, ਉਹ ਤੋਂ ਤਕਰੀਬਨ ਹਰ 4 ਸਾਲ ਬਾਅਦ ਜਿਹੜੀ ਸੜਕ ਬਣਾਈ ਜਾਣੀ ਸੀ, ਕਿਉਂਕਿ 2027 ਵਿੱਚ ਇਹਦੀ ਜਿਹੜੀ ਮਿਆਦ ਆ ਉਹ ਖਤਮ ਹੋਣ ਜਾ ਰਹੀ ਹੈ। ਪਰ ਹੁਣ ਤੱਕ ਇੱਥੋਂ ਦੇ ਜਿਹੜੇ ਲੋਕ ਆ, ਨਿਵਾਸੀ ਆ, ਉਹਨਾਂ ਦਾ ਮੰਨਣਾ ਹੈ ਕਿ ਇਹਨਾਂ ਨੇ ਆਪਣਾ ਜਿਹੜਾ ਟੋਲ ਪਲਾਜ਼ਾ ਵਾਲਿਆਂ ਨੇ ਜਿਹੜੀ ਸੜਕ ਸਿਰਫ ਇੱਕੋ ਵਾਰੀ ਬਣਾਈ ਆ, ਉਸ ਤੋਂ ਬਾਅਦ ਇਹ ਸੜਕ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਆਪਾਂ ਗੱਲ ਕਰਦੇ ਹਾਂ ਜਿਹੜੇ ਬੀਕੇਯੂ ਪੰਜਾਬ ਦੇ ਲੀਡਰ ਸਾਹਿਬਾਨ ਇੱਥੇ ਆਏ ਹੋਏ ਨੇ ਕਿ ਉਹਨਾਂ ਦਾ ਕੀ ਕਹਿਣਾ ਆ। ਮੈਂ ਹਰਜਿੰਦਰ ਸਿੰਘ ਚੰਦੀ ਤੇ ਮੇਰੇ ਨਾਲ ਜੀ ਆਪਣੇ ਵੀਰ ਜੀ ਉਹਨਾਂ ਨਾਲ। ਹਾਂਜੀ, ਕੀ ਨਾਂ ਜੀ ਆਪਣਾ?
ਜਤਿੰਦਰ ਸਿੰਘ ਨਾਂ ਜੀ ਸਰ।
ਕੀ ਨਾਂ ਸੀ?
ਜਤਿੰਦਰ ਸਿੰਘ।
ਜਤਿੰਦਰ ਸਿੰਘ ਜੀ, ਤੁਸੀਂ ਇੱਥੋਂ ਡੇਲੀ ਅਪ ਡਾਊਨ ਕਰਦੇ ਆ?
ਹਾਂਜੀ ਹਾਂਜੀ, ਡੇਲੀ ਅਪ ਡਾਊਨ ਕਰਦੇ ਆ ਜੀ।
ਜਿਹੜੀ ਸੜਕ ਦੀ ਹਾਲਾਤ ਹੈ ਕਿਵੇਂ ਆ?
ਸੜਕ ਦੇ ਹਾਲਾਤ ਬਹੁਤ ਖਰਾਬ ਆ ਜੀ।
ਪਰਚੀ ਰੋਜ਼ ਕੱਟੀ ਜਾਂਦੀ ਹੈ?
ਹਾਂਜੀ ਹਾਂਜੀ, ਪਰਚੀ ਤੇ ਜਿੱਦਾਂ ਜੀ ਇਹ ਲੋਕਲ ਦਾ ਕਰਕੇ ਪਾਸ ਬਣਾਇਆ ਹੋਇਆ ਜੀ, ਪਰਚੀ ਤੇ ਲੱਗਦੀ ਹੈ ਜੀ, ਲੋਕਲ ਵੀ ਕੱਟੀ ਜਾਂਦੇ ਇਹ।
ਠੀਕ ਹੈ ਜੀ।
ਹਾਂਜੀ।
ਯਾਨੀ ਕਿ ਇਹਦੀ ਜਿਹੜੀ ਹਾਲਾਤ ਨੂੰ ਦੇਖਦੇ ਹੋਏ ਤੋਂ ਸੜਕ ਬਣਨੀ ਚਾਹੀਦੀ ਹੈ?
ਚਾਹੀਦੀ, ਜ਼ਰੂਰ ਬਣਨੀ ਚਾਹੀਦੀ ਹੈ। ਰੋਡ ਟੁੱਟਣ ਦਾ ਕਰਕੇ ਨੁਕਸਾਨ ਵੀ ਜ਼ਿਆਦਾ ਹੁੰਦਾ ਜੀ, ਗੱਡੀਆਂ ਵੀ ਲੱਗਦੀਆਂ ਇਹਦੇ ਵਿੱਚ। ਜਦੋਂ ਇੱਕ ਸਾਈਡ ਨੂੰ ਘੁਮਾਉਂਦਾ ਮੋਟਰਸਾਈਕਲ ਵਾਲਾ ਜਾਂ ਗੱਡੀ ਵਾਲਾ, ਇਹਦੇ ਵਿੱਚ ਦੂਜੇ ਅੱਗੇ ਆਉਣ ਦੇ ਬੰਦੇ ਨੂੰ ਪਰੇਸ਼ਾਨੀ ਆਉਂਦੀ ਜੀ।
ਮਿਹਰਬਾਨੀ ਜੀ, ਮਿਹਰਬਾਨੀ। ਬੰਦ ਕਰ ਲਾ।
ਗੁਰਜੰਟ ਸਿੰਘ ਜੀ।
ਕਿੱਥੋਂ ਆ ਰਹੇ ਆ?
ਅਸੀਂ ਆ ਰਹੇ ਜੀ ਆਪਣੇ ਸ਼੍ਰੀਨਗਰ ਤੋਂ।
ਹਾਂਜੀ?
ਸ਼੍ਰੀਨਗਰ ਤੋਂ ਜੀ।
ਸ਼੍ਰੀਨਗਰ ਤੋਂ ਆ ਰਹੇ ਆ। ਇਹ ਨਕੋਦਰ ਲਾ ਕੇ ਜਿਹੜਾ ਟੋਟਾ ਕਿਵੇਂ ਲੱਗਾ ਤੁਹਾਨੂੰ?
ਇਹ ਤਾਂ ਜੀ ਬੁਰਾ ਹਾਲ ਹੈ ਰੋਡ ਦਾ ਜਮਾ।
ਪਰਚੀ ਕੱਟੀ?
ਪਰਚੀ ਕੱਟੀ ਹੈ, ਜਾਂਦਾ ਹੋਇਆ ਵੀ ਕਟਾ ਕੇ ਲਿਆ 225 ਰੁਪਈਆਂ ਦੀ। ਆ ਪਹਿਲਾਂ ਮੇਰਾ ਡਰਾਈਵਰ ਲੰਘਦਾ ਰਿਹਾ, ਉਦੋਂ ਵੀ 225 ਰੁਪਈਆਂ ਦੀ ਕਟਾਉਂਦਾ ਰਿਹਾ। ਰੋਡ ਇੱਕ ਪੈਸੇ ਦਾ ਨਹੀਂ, ਥਾਂ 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 'ਤੇ ਟੁੱਟਿਆ ਪਿਆ। ਇਹ ਜੇ ਪਰਚੀ ਲੈਂਦੇ ਨੇ, ਰੋਡ ਤਾਂ ਚੱਜ ਦਾ ਕਰਨ ਨਾ। ਹੁਣ ਇਹਦੇ ਪਲੂਟ ਭਰਿਆ ਹੋਇਆ, ਹੁਣ ਗੇਅਰ ਮਾਰਦੇ ਤੁਰੇ ਹੁੰਦੇ, ਉਦੋਂ ਬਾਅਦ ਡੀਜ਼ਲ ਮੱਚ ਜਾਂਦਾ। ਫਿਰ ਇਹਦਾ ਸਾਨੂੰ ਪਰਚੀ ਦੇਣ ਦਾ ਕੀ ਫਾਇਦਾ ਹੋਇਆ ਇਹਦਾ? ਹੈਂ? ਪਰਚੀ ਦੇਣ ਦਾ ਫੇਰ ਫਾਇਦਾ ਜੇ ਸਾਨੂੰ ਰੋਡ ਚੱਜ ਦਾ ਮਿਲੇ। ਰੋਡ ਬੇਕਾਰ ਹੈ, ਇਹਦਾ ਸਾਰਾ ਕੁਝ ਉਹ ਖਰਾਬ ਕਰੀ ਬੈਠੇ ਨੇ ਇਹ। ਪਰਚੀ ਨਜਾਇਜ਼ ਹੀ ਪਰਚੀ ਲੈ ਰਹੇ ਨੇ ਇਹ ਜਮਾਂ।
ਧੰਨਵਾਦ ਜੀ। ਕੀ ਨਾਂ ਜੀ ਆਪਣਾ?
ਮੇਰਾ ਨਾਮ ਅਸ਼ਵਨੀ ਜੀ।
ਹਾਂਜੀ ਅਸ਼ਵਨੀ, ਕਿੱਥੋਂ ਆ ਰਹੇ ਆ?
ਅਸੀਂ ਇੱਥੋਂ ਨਕੋਦਰ ਤੋਂ ਜੀ।
ਨਕੋਦਰ ਤੋਂ ਲੈ ਕੇ ਇੱਥੋਂ ਤੱਕ ਸੜਕ ਕਿੱਦਾਂ ਲੱਗੀ, ਫੁੱਲਾਂ ਵਰਗੀ ਆ?
ਮੈਂ ਕਿਹਾ ਜੀ ਬਿਲਕੁਲ ਬਿਲਕੁਲ।
ਕੋਈ ਪ੍ਰੋਬਲਮ ਤਾਂ ਨਹੀਂ ਸੜਕ 'ਚ?
ਨਾ ਜੀ, ਨਾ ਜੀ, ਨਾ ਜੀ, ਪੈਸੇ ਲੁੱਟੀ ਜਾਂਦੇ ਆ।
ਹਾਂਜੀ।
ਪੈਸਾ ਲਾਉਂਦੇ ਹੈ ਨਹੀਂ ਗੇ।
ਠੀਕ ਹੈ ਜੀ।
ਹਾਂ, ਜੇਬਾਂ 'ਚ ਪਾਈ ਜਾਂਦੇ ਆ।
ਕਿੰਨੀ ਵਾਰੀ ਅਪ ਡਾਊਨ ਹੁੰਦਾ ਇਸ ਰੋਡ ਤੋਂ?
ਇੱਥੋਂ ਕਈ ਵੇਲੇ ਗੇੜਾ ਜਗਰਾਵਾਂ ਦਾ ਲੱਗ ਜਾਂਦਾ ਭਾਜੀ।
ਠੀਕ ਹੈ ਜੀ।
ਹਾਂਜੀ।
ਪੈਸੇ ਲੈਂਦੇ?
ਪੈਸੇ ਲੈਂਦੇ ਹੀ ਆ ਜੀ।
ਸੜਕ ਨਹੀਂ ਬਣਾਉਂਦੇ?
ਸੜਕ ਕਿੱਥੇ ਬਣਾਉਂਦੇ ਆ ਜੀ?
ਬਣਨੀ ਚਾਹੀਦੀ ਹੈ।
ਬਿਲਕੁਲ ਬਿਲਕੁਲ।
ਧਰਨਾ ਸਹੀ ਲੱਗਾ ਫਿਰ ਇਹਨਾਂ ਦਾ?
ਹਾਂਜੀ ਹਾਂਜੀ, ਠੋਕ ਕੇ ਰੱਖੋ ਇਹ।
ਚਲੋ ਮਿਹਰਬਾਨੀ ਜੀ। ਬੁਲਾਇਓ ਮਾੜਾ ਜਿਹਾ, ਆ ਖੋਲਿਓ ਬਾਰੀ।
ਮੈਂ ਹੀ ਗੱਲ ਕਰ ਦਿੰਦਾ, ਦੱਸ ਦੇ ਬਾਈ ਜੀ।
ਇਹ ਕੀ ਨਾਂ ਜੀ ਆਪਣਾ?
ਪਰਮਜੀਤ ਸਿੰਘ।
ਡੇਲੀ ਲੰਘਦੇ ਆ?
ਹਾਂਜੀ, ਡੇਲੀ ਲੰਘਦੇ ਆ।
ਸੜਕ ਦੀ ਕੀ ਹਾਲਾਤ ਹੈ?
ਬਹੁਤ ਮਾੜਾ ਹਾਲਾਤ ਆ।
ਬਣਨੀ ਚਾਹੀਦੀ ਹੈ?
ਬਣਨੀ ਚਾਹੀਦੀ ਆ।
ਪਰਚੀ ਘੱਟ ਹੁੰਦੀ ਹੈ?
ਪਰਚੀ ਘੱਟ ਹੁੰਦੀ ਆ, ਪਰ ਸੜਕ ਨਹੀਂ ਬਣਾਉਂਦੇ ਪਏ।
ਲਓ ਜੀ ਹਰ
ਭਾਰਤੀ ਕਿਸਾਨ ਯੂਨੀਅਨ ਪੰਜਾਬ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਪੰਜਾਬ ਜਿੰਦਾਬਾਦ। ਹਰਮਾਨ ਸਿੰਘ ਸੰਧੂ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ।
ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਕਿ ਬੀਕੇਯੂ ਪੰਜਾਬ ਵੱਲੋਂ ਜ਼ਿਲ੍ਹਾ ਪ੍ਰਧਾਨ ਲਖਬੀਰ ਸਿੰਘ ਦੀ ਅਗਵਾਈ ਦੇ ਹੇਠ ਜਿਹੜਾ ਟੋਲ ਨੂੰ ਘੇਰਿਆ ਗਿਆ ਹੈ ਔਰ ਇਹਨੂੰ ਪਰਚੀ ਮੁਕਤ ਕਰ ਦਿੱਤਾ ਗਿਆ ਹੈ। ਸਾਡੇ ਨਾਲ ਲਖਬੀਰ ਸਿੰਘ ਜੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਇਹ ਕੀ ਮਾਜਰਾ ਜੀ?
ਇਹ ਸਾਹਿਬ ਜੀ ਮਾਜਰਾ ਦੇ ਜਿਹੜਾ ਨਕੋਦਰ ਤੋਂ ਜਗਰਾਓਂ ਤੱਕ ਸੜਕ ਆ, ਇਹ 'ਤੇ ਟੋਲ ਲੱਗਾ ਹੋਇਆ।
ਠੀਕ ਹੈ ਜੀ।
ਇਹਦੀ ਜਿਹੜੀ ਮਿਆਦ ਆ 27 ਦੇ ਵਿੱਚ ਖਤਮ ਹੋ ਜਾਣੀ ਆ। ਸੜਕ ਜਿਹੜੀ ਬਣਾਉਣੀ ਸੀ ਪਿਛਲੇ 1.5 ਸਾਲ ਪਹਿਲਾਂ ਬਣਨੀ ਸੜਕ ਇਹ, ਪਰ ਸੜਕ ਨਹੀਂ ਬਣੀ, ਬਹੁਤ ਖਸਤਾ ਹਾਲਤ ਆ। ਇਹਦੇ ਵਿੱਚ ਮੌਤਾਂ ਵੀ ਹੋ ਚੁੱਕੀਆਂ, ਐਕਸੀਡੈਂਟ ਬਹੁਤ ਹੁੰਦੇ ਆ। ਇਹ ਹੈ ਕਿ ਇਹਨਾਂ ਨਾਲ ਸਾਡੀ ਪਿਛਲੇ 3 3.5 ਮਹੀਨੇ ਤੋਂ ਗੱਲਬਾਤ ਚੱਲਦੀ ਸੀ ਅਤੇ ਇਹ ਸਾਨੂੰ ਟਾਲੀ ਜਾਂਦੇ ਸੀਗੇ। ਪਿਛਲੀ 28 ਤਰੀਕ ਨੂੰ ਇਹਨਾਂ ਦੇ ਉੱਚ ਅਧਿਕਾਰੀਆਂ ਨਾਲ ਸਾਡੀ ਮੀਟਿੰਗ ਹੋਈ ਆ ਮੈਨੇਜਰ ਦੇ ਕਹਿਣ 'ਤੇ। ਉਧਰ ਸਾਨੂੰ ਨਾ ਵਿਸ਼ਵਾਸ ਦਿਵਾਇਆ ਬਈ 5-4 ਦਿਨਾਂ ਦੇ ਵਿੱਚ ਵਿੱਚ ਅਸੀਂ ਸੜਕ ਜਿਹੜੇ ਆ ਟੋਏ ਇਹ ਪੂਰ ਦੇਵਾਂਗੇ ਔਰ 20 ਤਰੀਕ ਤੋਂ ਨਕੋਦਰ ਤੋਂ ਸੜਕ ਬਣਾਉਣੀ ਚਾਲੂ ਕਰ ਦਾਂਗੇ। ਅਤੇ ਪਰਸੋਂ ਅਸੀਂ ਜਲੰਧਰ ਤੋਂ ਆ ਰਹੇ ਸੀ ਅਤੇ ਉੱਥੇ ਵੇਖਿਆ ਅਸੀਂ ਮਿੱਟੀ ਦੇ ਉੱਤੇ ਕੋਈ ਸਵਾਹ ਦੇ ਵਿੱਚ ਥੋੜ੍ਹਾ ਬਹੁਤਾ ਬਜਰੀ ਉੱਤੇ ਸੱਟ ਕੇ ਅਤੇ ਰੋਲਰ ਫੇਰਨ ਡਏ ਸੀਗੇ। ਅਸੀਂ ਵੇਖਿਆ ਵੀ ਇਹਨਾਂ 'ਤੇ ਇੱਦਾਂ ਹੀ ਸੜਕ ਜਿਹੜੀ ਆ ਲਿਪਾ ਪੋਚੀ ਕਰਕੇ ਸਿਰੇ ਚਾੜ੍ਹਨੀ ਆ। ਇਹ ਕਿ ਅਸੀਂ ਸਾਰੇ ਸਾਥੀਆਂ ਨਾਲ, ਪਿੰਡ ਵਾਸੀ ਇਲਾਕੇ ਦੇ ਨਾਲ ਸਲਾਹ ਕਰਕੇ ਅਤੇ ਕੱਲ੍ਹ 3 ਵਜੇ ਤੋਂ ਅਸੀਂ ਟੋਲ ਬੰਦ ਕਰ ਦਿੱਤਾ।
ਇਹ ਟੋਲ ਕਦੋਂ ਸ਼ੁਰੂ ਹੋਇਆ ਸੀ ਜੀ?
ਇਹ ਟੋਲ ਤੇ ਕਾਫੀ ਲੰਬੇ ਸਮੇਂ 15 ਤੋਂ ਇਹਨਾਂ ਦਾ ਜਿਹੜਾ ਕੰਟਰੈਕਟ ਆ ਇਹ 2015 ਤੋਂ ਆ।
15 ਤੋਂ ਸ਼ੁਰੂ ਹੁੰਦਾ, 27 ਤੱਕ ਇਹਦੀ ਤੁਸੀਂ ਕਹਿ ਰਹੇ ਕਿ ਲਾਸਟ ਇਹਦੀ ਮਿਆਦ ਆ। ਇਹ ਕਿੰਨੀ ਵਾਰ ਸੜਕ ਬਣਨੀ ਸੀਗੀ?
ਤਿੰਨ ਵਾਰ ਸੜਕ ਬਣਨੀ ਸੀਗੀ, ਜਦ ਕਿ ਬਣੀ ਆ ਇੱਕ ਵਾਰੀ।
ਇੱਕ ਵਾਰ ਬਣੀ ਆ, ਤਿੰਨ ਵਾਰੀ ਬਣਨੀ ਸੀਗੀ। ਤੇ ਇਹ ਜਿਹੜਾ ਟੋਲ ਆ, ਕੀ ਇੱਥੇ ਇਨਕਮ ਘੱਟ ਆ ਜਾਂ ਕੀ ਪ੍ਰੋਬਲਮ ਕੀ ਆ ਗਈ?
ਨਹੀਂ ਜੀ, ਇਹ ਲੁੱਟ ਵਾ ਕਰਨ ਦੇ ਜਿੰਨੀ ਹੋ ਰਹੀ ਆ ਲੁੱਟ ਹੋਣ ਦੀ। ਅਸੀਂ ਤਾਂ ਰਾਤ ਇੱਥੇ ਬਹਿ ਕੇ ਵੇਖਿਆ, ਅੱਗੇ ਤੇ ਬਾਹਲਾ ਅਸੀਂ ਟਾਈਮ ਨਹੀਂ ਬੈਠੇ। ਇੱਥੇ ਇੰਨਾ ਕੁ ਸਾਧਨ ਲੰਘਣ ਡਿਆ, ਅੱਖ ਨਹੀਂ ਝਪਕ ਹੋ ਰਹੀ ਤੇ ਬਹੁਤ ਆਵਾਜਾਈ ਆ, ਪਰ ਇਹਨਾਂ ਨੇ ਲੋਕਾਂ ਨੂੰ ਲੁੱਟਣਾ ਹੀ ਆ, ਸੜਕ ਨਹੀਂ ਬਣਾਉਣੀ।
ਕਿਉਂਕਿ ਇਹ ਸਰਕਾਰਾਂ ਨਾਲ ਮਿਲ ਕੇ ਚੱਲਦੇ ਆ ਤੇ ਇੱਕ ਵਾਰੀ ਜੇ ਅੱਜ ਵੀ ਸੜਕ ਇਹ ਬਣਾ ਦਿੰਦੇ ਆ, ਜਿਹੜੀ ਇੱਕ ਵਾਰੀ ਦੀ ਸੜਕ ਬਣਾਉਣ ਵਾਲੀ ਆ, ਉਹ ਸਬੂਤਾ ਪੈਸਾ ਖਾ ਰਹੇ ਆ ਫਿਰ ਵੀ।
ਇਹ ਮਹੀਨੇ ਦੀ ਇਨਕਮ ਇਸ ਟੋਲ ਤੋਂ ਕਿੰਨੀ ਕੁ ਇਹਨਾਂ ਨੂੰ?
ਉਹ ਤੇ 40-45 ਲੱਖ ਦੀ ਦੱਸਣ ਡਏ ਆਪਦੇ ਮੂੰਹੋਂ, ਪਰ ਸਾਡੇ ਹਿਸਾਬ ਨਾਲ ਕਰੋੜ ਉੱਤੇ ਦੀ ਆ।
ਮੇਰੇ ਨਾਲ ਲਖਵੀਰ ਸਿੰਘ ਜੀ ਗੋਬਿੰਦਪੁਰ, ਜ਼ਿਲ੍ਹਾ ਪ੍ਰਧਾਨ ਬੀਕੇਯੂ ਪੰਜਾਬ ਇਕਾਈ ਜਲੰਧਰ ਦੇ, ਉਹਨਾਂ ਨੇ ਦੱਸਿਆ ਕਿ ਇੱਥੇ ਟੋਲ ਦੇ ਉੱਤੇ ਜਿੱਥੇ ਅਸੀਂ ਖੜ੍ਹੇ ਹਾਂ, ਕਰੀਬ ਇਹਨਾਂ ਨੂੰ 45 ਤੋਂ 50 ਲੱਖ ਦੇ ਕਰੀਬ ਮਹੀਨੇ ਦੀ ਜਿਹੜੀ ਇਨਕਮ ਆ, ਔਰ ਰਾਤ ਦਿਨ ਜਿਹੜੀਆਂ ਇੱਥੋਂ ਗੱਡੀਆਂ ਲੰਘ ਰਹੀਆਂ। ਇਹ ਨਕੋਦਰ ਤੋਂ ਲੈ ਕੇ ਜਿਹੜਾ ਜਲੰਧਰ ਤੋਂ ਜੋੜਦਾ ਹੋਇਆ ਟੋਲ ਅੱਗੇ ਜਗਰਾਵਾਂ ਨੂੰ ਜਾਂਦਾ ਹੈ ਲੰਘ ਕੇ, ਔਰ ਲੁਧਿਆਣਾ ਹੋ ਗਿਆ, ਅੱਗੇ ਆਪਣੇ ਬਰਨਾਲਾ ਹੋ ਗਿਆ, ਇੱਧਰ ਆਪਣੇ ਮੋਗਾ ਹੋ ਗਿਆ, ਕਰੀਬਨ ਸਾਰੀਆਂ ਜਿਹੜੀਆਂ ਇੱਧਰ ਨੂੰ ਜਾਣ ਵਾਲੀਆਂ ਜਿਹੜੀਆਂ ਆਪਣੇ ਰਾਹਗੀਰ ਆ, ਜਿਹੜੀਆਂ ਗੱਡੀਆਂ ਸੰਗਤਾਂ ਜਿਹੜੀਆਂ ਹੈਗੀਆਂ, ਉਹ ਦਿੱਲੀ ਤੱਕ ਨੂੰ ਇਸੇ ਹੀ ਟੋਲ ਥਾਣੀ ਵਾਇਆ ਹੋ ਕੇ ਜਾਂਦੀਆਂ ਆ। ਔਰ ਕਾਫੀ ਚਿਰ ਤੋਂ, ਜਿਵੇਂ ਇਹ ਜਥੇਬੰਦੀ ਦੱਸ ਰਹੀ ਹੈ ਕਿ ਕਾਫੀ ਚਿਰ ਤੋਂ ਇਹਨਾਂ ਦੀ ਜਿਹੜੀ ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਹੁੰਦੀ ਆ ਰਹੀ ਹੈ। ਸਾਡੇ ਨਾਲ ਮੌਜੂਦ ਨੇ ਇਸ ਟਾਈਮ ਤੇ ਬੀਕੇਯੂ ਪੰਜਾਬ ਦੇ ਕੋਰ ਕਮੇਟੀ ਮੈਂਬਰ ਪੰਜਾਬ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਬਾਜਵਾ ਸਾਹਿਬ, ਬਾਜਵਾ ਸਾਹਿਬ, ਆਪਣੇ ਇਹ ਕਾਹਦਾ ਬੋਰਡ ਲੱਗਾ ਜੀ?
ਚੰਦੀ ਸਾਹਿਬ, ਇਹ ਜਿਹੜਾ ਟੂਲ ਟੈਕਸ ਦਾ ਕਿੰਨੀ ਤਰੀਕ ਨੂੰ ਕਿੰਨੀ ਤੋਂ ਕਿੰਨੀ ਸ਼ੁਰੂ ਆ, 12/5/2015 ਤੋਂ ਹੀ ਸ਼ੁਰੂ ਹੈ ਟੂਲ ਇਹਨਾਂ ਕੋ, 11/5/2027 ਤੱਕ ਇਹ ਖਤਮ ਹੋ ਜਾਣਾ।
ਆ ਬੋਰਡ ਦਿਖਾਤਾ ਜਾਵੇ, ਬੋਰਡ ਦੇ ਉੱਤੇ ਡੇਟਾਂ ਲੱਗੀਆਂ ਹੋਈਆਂ ਆ। ਬਾਜਵਾ ਸਾਹਿਬ ਕਹਿ ਰਹੇ ਆ ਕਿ ਇਹ ਜਿਹੜਾ ਇਹਦਾ ਮਿਆਦ ਆ, ਉਹ 12/5/15 ਤੋਂ ਜਿਹੜੀ ਸਟਾਰਟਿੰਗ ਹੋਈ ਸੀਗੀ ਔਰ 11 ਜਿਹੜੀ ਹੈਗੀ ਆ 5 ਆਪਣੇ 27 ਤੇ ਖਤਮ ਹੋਣ ਜਾ ਰਹੀ ਹੈ ਔਰ ਰੋਡ ਜਿਹੜਾ ਨਹੀਂ ਬਣਾਇਆ ਜਾ ਰਿਹਾ। ਔਰ ਇਹ ਸੰਘਰਸ਼ ਜਿਹੜਾ ਕਿੰਨਾ ਚਿਰ ਚੱਲੂਗਾ ਇਸ?
ਚੰਦੀ ਸਾਹਿਬ, ਇਹ ਜਿਹੜੀ ਇਹਨਾਂ ਦੀ ਟਰਨ ਸੀ, ਇਹਦੇ ਵਿੱਚ ਜਿਹੜਾ ਰੋਡ ਤਿੰਨ ਵਾਰੀ ਬਣਨਾ ਸੀ, ਇਹਨਾਂ ਨੇ ਇੱਕ ਵਾਰੀ ਰੋਡ ਬਣਾਇਆ, ਇੱਕ ਵਾਰੀ ਤੇ ਉਹਦੇ ਵਿੱਚੋਂ ਖਾ ਗਏ। ਜਿਹੜਾ ਹੁਣ ਇਹ ਚਾਹੁੰਦੇ ਵੀ ਜਿਹੜਾ ਸਾਰ ਰਹਿ ਗਿਆ, ਇਹ ਵੀ ਅਸੀਂ ਪੱਚ ਪੁੱਚ ਲਾ ਕੇ ਸਾਰ ਦਈਏ। ਇਹ ਧਰਨਾ ਜਿਹੜਾ, ਇਹ ਧਰਨਾ ਅਣਮਿੱਥੇ ਸਮੇਂ ਲਈ ਹੈ। ਜਿੰਨਾ ਚਿਰ ਰੋਡ ਬਣਨਾ ਚਾਲੂ ਨਹੀਂ, ਰੋਡ ਪੂਰਾ ਕੰਪਲੀਟ ਨਹੀਂ ਹੁੰਦਾ, ਓਨਾ ਚਿਰ ਧਰਨਾ, ਇਹ ਟੂਲ ਟੈਕਸ ਬਿਲਕੁਲ ਬੰਦ ਰਹੂਗਾ।
ਐਲਾਨੇ ਜੰਗ ਕਰ ਦਿੱਤਾ ਗਿਆ ਆ ਸਿੱਧੀ ਭਾਸ਼ਾ ਵਿੱਚ ਬੀਕੇਯੂ ਪੰਜਾਬ ਵੱਲੋਂ ਕਿ ਜਿੰਨਾ ਚਿਰ ਇਹ ਰੋਡ ਜਿਹੜਾ ਹੈਗਾ ਚਾਲੂ ਨਹੀਂ ਕੀਤਾ ਜਾਂਦਾ, ਓਨਾ ਚਿਰ ਇੱਥੇ ਬਿਲਕੁਲ ਅਸੀਂ ਪਰਚੀ ਨਹੀਂ ਲੱਗਣ ਦਿਆਂਗੇ। ਇਹ ਹੁਣ ਸਰਕਾਰ ਨੇ ਵੇਖਣਾ ਆ ਕਿ ਉਹ ਜਿਹੜਾ ਹੈਗਾ ਜਨਤਾ ਦੇ ਨਾਲ ਜਿਹੜਾ ਕਿਵੇਂ ਕੰਪਰੋਮਾਈਜ਼ ਕਰਦੀ ਹੈ ਕਿ ਇਹ ਜਿਹੜੇ ਰੋਡ ਨੂੰ ਜਲਦੀ ਤੋਂ ਜਲਦੀ ਬਣਾ ਦਿੱਤਾ ਜਾਵੇ, ਤਾਂ ਕਿ ਇਹਦੀਆਂ ਜਿਹੜੀਆਂ ਜਨਤਾ ਨੂੰ ਮੁੱਖ ਜਿਹੜੀਆਂ ਸੇਵਾਵਾਂ ਆ, ਉਹ ਮੁੜ ਤੋਂ ਬਹਾਲ ਹੋ ਸਕਣ ਔਰ ਜਨਤਾ ਦਾ ਜਿਹੜਾ ਹੈਗਾ ਵਹੀਕਲ ਜਿਹੜੇ ਹੈਗੇ ਆ ਆਏ ਦਿਨ ਟੁੱਟ ਰਹੇ ਆ, ਐਕਸੀਡੈਂਟ ਹੋ ਰਹੇ ਆ, ਉਹਨਾਂ ਤੋਂ ਜਨਤਾ ਨੂੰ ਨਿਜਾਤ ਮਿਲ ਸਕੇ। ਸਾਡੇ ਨਾਲ ਸਰਤਾਜ ਸਿੰਘ ਬਾਜਵਾ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਬਾਜਵਾ ਸਾਹਿਬ, ਤੁਹਾਡਾ ਕੀ ਕਹਿਣਾ ਇਸ ਰੋਡ ਬਾਰੇ? ਕਿੰਨਾ ਕੁ ਵਧੀਆ ਰੋਡ ਹੈ?
ਸਭ ਤੋਂ ਪਹਿਲਾਂ ਸਮੂਹ ਸੁਣਨ ਵਾਲੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਦੋਂ ਬਾਅਦ ਮੈਂ ਧੰਨਵਾਦੀ ਹਾਂ ਬੀਕੇਯੂ ਦਾ, ਜਿਨ੍ਹਾਂ ਨੇ ਇਹ ਜਿਹੜੀ ਆਮ ਪਬਲਿਕ ਆ, ਉਹਦੀ ਆਵਾਜ਼ ਜਿਹੜੀ ਉਠਾਈ ਆ, ਕਿਉਂਕਿ ਲੋਕ ਜਿਹੜੇ ਆ ਇੰਨੇ ਅਵੇਅਰ ਨਹੀਂ ਹੈਗੇ। ਇੱਕ ਬੰਨੇ ਅਸੀਂ ਮਹਿੰਗੇ ਭਰਦੇ ਜਿਹੜੇ ਟੋਲ ਭਰਦੇ ਆ ਤੇ ਦੂਜੇ ਬੰਨੇ ਜਿਹੜੀ ਸਾਨੂੰ ਉਹਦੇ ਬਦਲੇ 'ਚ ਸਹੂਲਤ ਦੇਣੀ ਹੁੰਦੀ ਸੜਕ ਦੀ, ਉਹ ਵੀ ਟੁੱਟੀਆਂ ਫੁੱਟੀਆਂ ਮਿਲਦੀਆਂ ਆ। ਲੱਖਾਂ ਰੁਪਈਆਂ ਦਾ ਜਿਹੜਾ ਵਾਹਨਾਂ ਦਾ ਨੁਕਸਾਨ ਹੁੰਦਾ ਆ। ਇੱਥੋਂ ਬਹੁਤ ਸਾਰੀ ਜਿਹੜੀ ਜਨਤਾ ਲੰਘਦੀ ਆ ਔਰ ਇਹਨਾਂ ਦੀ ਜਿਹੜੀ ਆਮ ਜਨਤਾ ਦੀ ਇੱਕ ਆਮ ਨਾਗਰਿਕ ਹੋਣ ਦੇ ਨਾਤੇ ਜੋ ਇਹਨਾਂ ਨੇ ਇਹ ਸ਼ਲਾਘਾਯੋਗ ਕਦਮ ਚੁੱਕਿਆ ਆ ਔਰ ਜਿਹੜੀ ਇਹ ਮਿਲੀ ਭੁਗਤ ਸਾਡੀ ਅਫਸਰਸ਼ਾਹੀ ਦੀ ਜਾਂ ਇਹ ਠੇਕੇਦਾਰ ਸਿਸਟਮ ਦੇ ਵਿੱਚ ਹੁੰਦੀ ਆ ਔਰ ਜਿਹੜਾ ਇਹ ਮੁਨਾਫਾ ਜਿਹੜਾ ਵੱਧ ਤੋਂ ਵੱਧ ਤੇ ਖਰਚਾ ਘੱਟ ਤੋਂ ਘੱਟ ਕਰਨ ਦੀ ਨੀਤੀ ਆ, ਉਹਨੂੰ ਇਹਨਾਂ ਨੇ ਨੰਗਿਆ ਕੀਤਾ ਆ। ਐਸੇ ਇਹਨਾਂ ਸ਼ਬਦਾਂ ਨਾਲ ਹੀ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਸੜਕ ਦਾ ਹਾਲ ਤਾਂ ਸਾਰੇ ਜਿਹੜੇ ਇੱਥੋਂ ਲੰਘਣ ਵਾਲੇ ਆ, ਲੋਕਲ ਵੀ ਤੇ ਬਾਹਰ ਵਾਲੇ ਵੀ, ਉਹ ਭਲੀ ਭਾਂਤੀ ਜਾਣਦੇ ਆ। ਸੜਕ ਥਾਂ ਥਾਂ ਤੋਂ ਟੁੱਟੀ ਆ, ਨਕੋਦਰ ਤੋਂ ਲੈ ਕੇ ਸੜਕ ਦਾ ਬੁਰਾ ਹਾਲ ਆ।
ਸੜਕ 15 ਤੋਂ ਲੈ ਕੇ 27 ਤੱਕ ਬਣਨੀ ਸੀ, ਤਿੰਨ ਵਾਰ ਬਣਨੀ ਸੀਗੀ। ਸੜਕ ਦਾ ਵਿਜ਼ਿਟ ਕਰਵਾ ਚੁੱਕੇ ਹਾਂ, ਸੜਕ ਦਿਖਾ ਚੁੱਕੇ ਹਾਂ, ਸੜਕ ਵਿੱਚ ਪਏ ਟੋਏ ਦਿਖਾ ਚੁੱਕੇ ਹਾਂ ਔਰ ਪਬਲਿਕ ਦੇ ਨਾਲ ਤੁਹਾਡੀ ਗੱਲ ਕਰਵਾ ਚੁੱਕੇ ਹਾਂ ਕਿ ਪਬਲਿਕ ਕਿੰਨੀ ਪਰੇਸ਼ਾਨ ਆ। ਆਏ ਦਿਨ ਗੱਲ ਫਿਰ ਉੱਥੇ ਹੀ ਆਉਂਦੀ ਆ ਕਿ ਵਹੀਕਲ ਟੁੱਟ ਰਹੇ ਆ, ਜਨਤਾ ਦੇ ਐਕਸੀਡੈਂਟ ਹੋ ਰਹੇ ਆ, ਪਰ ਪ੍ਰਸ਼ਾਸਨ ਕੁੰਭਕਰਨੀ ਨੀਂਦ ਤੇ ਸੁੱਤਾ ਹੋਇਆ ਆ। ਕਦੋਂ ਜਾਗੇਗਾ, ਇਹ ਮੌਕਾ ਦੱਸੇਗਾ। ਮੈਂ ਹਰਜਿੰਦਰ ਸਿੰਘ ਚੰਦੀ ਤੇ ਮੇਰੇ ਨਾਲ ਦਲਵੀਰ ਸਿੰਘ ਕੂਨਰ ਕੈਮਰਾਮੈਨ। ਤੁਸੀਂ ਦੇਖ ਰਹੇ ਹੋ ਡੀਡੀ। ਧੰਨਵਾਦ, thank you.